ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਵਿੱਚ। ਅੱਜ ਮੈਂ ਚੱਲਿਆ ਜੀ ਮਾਤਾ ਨੈਣਾ ਦੇਵੀ ਮੰਦਿਰ, ਜੋ ਕਿ ਆਪਣੇ ਪਿੰਡ ਵਿੱਚ ਸਥਿਤ ਹੈ, ਕਣਕਵਾਲ ਭੰਗੂਆਂ, ਜਿੱਥੇ ਕਿ ਨਵਰਾਤਰਿਆਂ ਦੀ ਆਸਟਮੀ ਦਾ ਦਿਹਾੜਾ ਅੱਜ ਮਨਾਇਆ ਜਾ ਰਿਹਾ ਜੀ। ਲੰਗਰ ਤਿਆਰ ਹੋਣਗੇ, ਉੱਥੇ ਚੱਲਾਂਗੇ ਤੇ ਸੇਵਾ ਵੀ ਕਰਾਂਗੇ। ਤੁਹਾਨੂੰ ਸਾਰਾ ਆਪਾਂ ਦ੍ਰਿਸ਼ ਦਿਖਾਵਾਂਗੇ। ਬਹੁਤ ਸੋਹਣਾ ਹਰ ਸਾਲ ਬਹੁਤ ਵਧੀਆ ਭੰਡਾਰਾ ਕੀਤਾ ਜਾਂਦਾ ਹੈ ਨਾ। ਸਾਰਾ ਸਿਸਟਮ ਦਿਖਾਵਾਂਗੇ ਤੁਹਾਨੂੰ ਆਪਾਂ। ਮਾਤਾ ਨੈਣਾ ਦੇਵੀ ਮੰਦਿਰ, ਪਿੰਡ ਕਣਕਵਾਲ ਭੰਗੂਆਂ, ਜਿੱਥੇ ਕਿ ਨਵਰਾਤਰਿਆਂ ਦੀ ਆਸਟਮੀ ਦਾ ਦਿਹਾੜਾ ਮਨਾਇਆ ਜਾ ਰਿਹਾ ਤੇ ਉੱਥੇ ਮੈਂ ਹੁਣ ਜਾ ਰਿਹਾ, ਤੁਹਾਨੂੰ ਦਿਖਾਵਾਂਗੇ ਸਾਰਾ ਦ੍ਰਿਸ਼। ਬਣੇ ਰਹੋ ਆਪਣੇ ਬਲੌਗ ਨਾਲ ਤੇ ਨਾਲ ਦਾ ਸ਼ੇਅਰ ਵੀ ਕਰੀ ਚੱਲਿਓ। ਆ ਜਾਓ ਜੀ, ਆਪਾਂ ਚੱਲਦੇ ਹਾਂ।
ਲਓ ਜੀ, ਆਪਾਂ ਮੰਦਿਰ ਵਿੱਚ ਪਹੁੰਚ ਚੁੱਕੇ ਹਾਂ। ਇਹ ਹੈ ਜੀ ਮਾਤਾ ਨੈਣਾ ਦੇਵੀ ਮੰਦਿਰ, ਪਿੰਡ ਕਣਕਵਾਲ ਭੰਗੂਆਂ। ਬਹੁਤ ਸੁੰਦਰ ਮੰਦਿਰ ਬਣਿਆ ਹੋਇਆ ਜੀ ਤੇ ਸਾਰੇ ਮੰਦਿਰ ਦੇ ਦਰਸ਼ਨ ਵੀ ਕਰਾਵਾਂਗੇ। ਬਣੇ ਰਹੋ ਆਪਣੇ ਬਲੌਗ ਨਾਲ ਤੇ ਚੱਲਦੇ ਚੱਲਦੇ ਬਲੌਗ ਨੂੰ ਸ਼ੇਅਰ ਕਰੀ ਚੱਲੋ ਜੈ ਮਾਤਾ ਲਿਖ ਕੇ। ਲਓ ਜੀ, ਅੰਦਰ ਜਾ ਚੁੱਕੇ ਹਾਂ ਤੇ ਕਰੋ ਦਰਸ਼ਨ ਮੰਦਿਰ ਦੇ। ਸੇਵਾਦਾਰ ਬੈਠੇ ਨੇ ਜੀ, ਸੇਵਾ ਕਰ ਰਹੇ ਨਾਲ। ਦੇਖ ਹੀ ਰਹੇ ਹੋ ਤੁਸੀਂ ਬਲੌਗ 'ਚ, ਸਾਰੇ ਲੱਗੇ ਹੋਏ ਨੇ। ਡਾਕਟਰ ਰਾਮ ਕੁਮਾਰ ਜੀ ਅਨਾਉਂਸਮੈਂਟ ਕਰਦੇ ਹੋਏ, ਜੋ ਭਾਈ ਦਾਨ ਦਿੰਦੇ ਨੇ ਦਾਨੀ ਸੱਜਣ, ਉਹਨਾਂ ਦਾ ਧੰਨਵਾਦ ਕਰਦੇ ਹੋਏ, ਤੇ ਨਾਲ ਪੰਡਤ ਜੀ ਮੰਦਿਰ ਦੀ ਸੇਵਾ ਕਰਦੇ ਨੇ ਜੀ। ਦੇਖ ਹੀ ਰਹੇ ਹੋ, ਸਾਰਾ ਮੰਦਿਰ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਫਿਰ ਆਪਾਂ ਚੱਲਾਂਗੇ ਇੱਧਰ, ਇੱਧਰ ਲੰਗਰ ਤਿਆਰ ਹੋ ਰਿਹਾ, ਉੱਧਰ ਵੀ ਸੇਵਾ ਕਰਾਂਗੇ ਆਪਾਂ। ਤੁਹਾਨੂੰ ਮੰਦਿਰ ਦਰਸ਼ਨ ਕਰਾ ਦੀ। ਲਓ ਜੀ, ਆਪਣਾ ਹੈਪੀ ਹਲਵਾਈ ਸਾਹਿਬ ਸਾਡਾ ਲੱਗ ਰਿਹਾ, ਆਪਣਾ ਭਰਾ ਭਾਈ। ਹੁਣ ਲੱਗ ਰਿਹਾ ਦਾਲ ਤਿਆਰ, ਕਿਉਂਕਿ ਫਿਰ ਪਤੀ ਚੱਲਣ ਲੰਗਰ ਛੋਲੇ ਪੂਰੀਆਂ ਦਾ। ਛੋਲਿਆਂ ਦੀ ਦਾਲ ਤਿਆਰ ਹੋਈ ਹੈ। ਇੱਧਰ ਨਾਲ ਦੀ ਨਾਲ ਖੀਰ ਦੀ ਤਿਆਰੀ ਚੱਲ ਰਹੀ ਹੈ ਜੀ। ਦੁੱਧ ਗਰਮ ਹੋ ਰਿਹਾ। ਸਾਰੇ ਸੇਵਾਦਾਰ ਪਹੁੰਚੇ ਹੋਏ ਨੇ ਤੇ ਉਹਦੇ ਨਾਲ ਆਲੂ ਛਿੱਲੇ ਜਾ ਰਹੇ ਨੇ ਉਬਲੇ ਹੋਏ, ਕਿਉਂਕਿ ਸਭ ਦਾਲ ਹੋਰ ਤਿਆਰ ਕਰਨੀ ਆ। ਉਹ ਸਾਰੇ ਪਿੰਡ ਨੇ ਪਹੁੰਚਣਾ ਹੁੰਦਾ, ਸੇਵਾਦਾਰ ਸਾਰੇ ਪਹੁੰਚੇ ਹੋਏ ਨੇ। ਦੇਖ ਰਹੇ ਹੋ, ਹਾਂ ਮਿਲ ਕੇ ਸੇਵਾ ਚੱਲ ਰਹੀ ਹੈ ਸਾਰੀ। ਸਾਰੇ ਭੈਣ ਭਰਾ ਪਹੁੰਚਦੇ ਨੇ ਸੇਵਾ ਕਰਨ। ਆਪਾਂ ਨੂੰ ਵੀ ਮੌਕਾ ਮਿਲਿਆ, ਆਪਾਂ ਵੀ ਪਹੁੰਚੇ ਸੀਗੇ। ਲੱਗੇ ਹੋਏ ਨੇ ਸਾਰੇ ਸੇਵਾਦਾਰ ਤੇ ਨਾਲ ਦੀਆਂ ਚੱਲੀ ਜਾਂਦਾ ਕੰਮਕਾਰ। ਤਿਆਰ ਹੋ ਰਿਹਾ ਬਾਈ ਲੰਗਰ ਸਾਰਾ, ਦੇਖੀ ਚੱਲਿਓ ਨਾਲ ਦਾ। ਲਓ ਵੀ, ਸੋਖਾ ਕਣਕ ਵਾਲੀ ਹੈ ਤੇ ਆਪਣਾ ਭਰਾ ਗੋਰਾ ਬਦਾਮਾਂ ਦੀ ਕਟਿੰਗ ਕਰਦੇ ਹੋਏ, ਕਿਉਂਕਿ ਪਾਵਾਂਗੇ ਬਦਾਮ ਭਾਈ ਖੀਰ 'ਚ। ਬਦਾਮਾਂ ਵਾਲੀ ਖੀਰ ਬਣਾਵਾਂਗੇ ਅੱਜ ਤੁਹਾਡੇ ਵਾਸਤੇ। ਸੰਗਤ ਪਹੁੰਚੋ ਸਾਰੀ। ਤੇ ਨਾਲ ਪ੍ਰਸ਼ਾਦ ਦੀ ਤਿਆਰੀ ਹੋ ਰਹੀ ਹੈ, ਪ੍ਰਸ਼ਾਦ ਵੀ ਚੱਲੂ। ਤੇ ਇੱਧਰ ਦੁੱਧ ਉਬਾਲਾ ਦੇ ਰਹੇ ਖੀਰ ਵਾਸਤੇ। ਲਾਡੀ ਹੋਰੀ, ਆਪਣੇ ਭਰਾ ਕੁਲਦੀਪੇ ਹੋਰੀ, ਕਰਨ ਹੋਰੀ, ਮਨਪ੍ਰੀਤੇ ਹੋਰੀ ਸਾਰੇ ਪਹੁੰਚੇ ਹੋਏ ਨੇ। ਸਾਡਾ ਸੇਠ ਪ੍ਰਿਤਪਾਲ ਜੀ, ਬੂਟਾ ਜੀ, ਸਾਡੇ ਸ਼ਰਮਾ ਜੀ। ਲਓ ਜੀ, ਨਾਲ ਦੀਆਂ ਭਾਈ ਚਾਹ ਦੀ ਘੁੱਟ ਆਪਾਂ ਪੀਤੀ। ਚਾਹ ਬਣਾ ਆਪਣਾ ਬਣਦਾ ਨਹੀਂ, ਤੁਹਾਨੂੰ ਪਤਾ ਪਿੰਡ ਵਾਲਿਆਂ ਦਾ ਕੰਮ। ਤੇ ਨਾਲ ਖੀਰ ਤਿਆਰ ਹੋਣ ਲੱਗ ਰਹੀ ਹੈ ਬਸ। ਇੱਧਰ ਭਾਈ ਪੂਰੀਆਂ ਵਾਸਤੇ ਵੀ ਕੜਾਹੀ ਧਰਤੀ, ਪੂਰੀਆਂ ਕੱਢਾਂਗੇ। ਖੀਰ ਦੀ ਤਿਆਰੀ ਫੁੱਲ ਹੈ। ਸੇਵਾਦਾਰ ਪਹੁੰਚੇ ਹੋਏ ਨੇ ਤੇ ਆਈ ਵੀ ਜਾਂਦੇ ਨੇ ਹੌਲੀ ਹੌਲੀ। ਚਲੋ, ਵਿੱਚ ਸੇਵਾਦਾਰ ਚਾਹ ਪੀ ਰਹੇ ਨੇ ਭਾਈ, ਨਾਲ ਦੀ ਨਾਲ ਚੱਲ ਰਹੀ ਹੈ ਸੇਵਾ। ਲਓ ਜੀ, ਪ੍ਰਸ਼ਾਦ ਤਿਆਰ ਹੋ ਚੁੱਕਿਆ।
ਹੁਣ ਇਹਨੂੰ ਆਪਾਂ ਰੱਖਾਂਗੇ ਅੰਦਰ। ਪ੍ਰਸ਼ਾਦ ਤਿਆਰ ਕਰ ਲਿਆ ਤੇ ਖੀਰ ਦੀ ਬਸ ਤਿਆਰੀ ਹੋਈ ਜਾਂਦੀ ਹੈ, ਨਾਲ ਦੀ ਨਾਲ ਬਣੀ ਜਾਂਦੀ ਹੈ। ਲੱਗੇ ਹੋਏ ਨੇ ਸਾਰੇ ਭਰਾ ਸੋਗੇ ਹੋ ਰਹੀ ਆਪਣੇ। ਲਓ ਜੀ, ਖੀਰ ਵੀ ਤਿਆਰ ਆ, ਬਦਾਮ ਬਦੂਮ ਪਾ ਤੇ ਕਾਸਟਰਡ ਪਾਤਾ, ਸਿਰਾ ਗੱਲਬਾਤ ਹੋਣੀ ਹੈ, ਦੇਖੀ ਚੱਲਿਓ। ਨਾਲ ਦੀ ਨਾਲ ਕੰਮ ਚੱਲਦਾ ਹੋਇਆ, ਸਿਰਾ ਗੱਲਬਾਤ ਹੈ। ਲੈ ਬਈ ਆਪਾਂ ਵੀ ਹਾਜ਼ਰੀ ਲਵਾ ਦੀ, ਆਪਾਂ ਵੀ ਸੇਵਾ ਕਰੀ, ਤੁਹਾਨੂੰ ਦਿਖਾ ਦਈਏ। ਮਾਤਾ ਜੀ ਕਹੋ ਵੀ ਕਿਤੇ ਇਕੱਲੀ ਵੀਡੀਓ ਬਣਾ ਕੇ ਮੁੜ ਗਿਆ, ਕੰਮ ਕਰਦਾ ਨਹੀਂ, ਆਪਾਂ ਵੀ ਸੇਵਾ ਕਰਦੇ ਸੀਗੇ। ਚਲੋ ਇਹ ਵੀ ਕੰਮ ਹੈ ਆਪਣਾ, ਵੀਡੀਓ ਵੀ ਬਣਾਉਣੀ ਪੈਂਦੀ ਹੈ, ਹੈ ਨਾ। ਲਓ ਜੀ, ਆਪਾਂ ਦਿਖਾਤੀ ਸੇਵਾ ਕਰੀ ਆਪਾਂ ਨੇ ਵੀ ਥੋੜ੍ਹੀ ਜੀ। ਤੇ ਲਓ ਜੀ, ਮੰਦਰ ਵਿੱਚ ਆਪਾਂ ਦੁਬਾਰੇ ਚੱਲੇ ਕਿਉਂਕਿ ਆਰਤੀ ਹੋਣ ਲੱਗ ਰਹੀ, ਪੰਡਤ ਜੀ ਆਰਤੀ ਕਰਦੇ ਹੋਏ ਤੇ ਨਾਲ ਸੰਗਤ ਆਰਤੀ ਕਰਦੀ ਹੋਈ ਤੁਹਾਨੂੰ ਦਿਖਾ ਰਿਹਾ ਸਾਰਾ। ਤੇ ਨਾਲ ਹੀ ਭਾਈ ਸੇਵਾ ਚੱਲੀ ਜਾਂਦੀ ਹੈ ਨਾਲ ਦੀ ਨਾਲ, ਦੇਖ ਰਹੇ ਹੋ ਤੁਸੀਂ ਆਰਤੀ ਹੋ ਰਹੀ ਆ। ਇਹਦਾ ਕੰਜਕ ਪੂਜਨ ਹੋਊਗਾ, ਉਹ ਵੀ ਤੁਹਾਨੂੰ ਦਿਖਾਵਾਂਗੇ ਆਪਾਂ, ਸਾਰੇ ਬਣੇ ਰਹੋ। ਲਓ ਜੀ, ਸੇਵਾਦਾਰ ਜੋ ਸੰਗਤ ਭਾਈ ਘਰੋਂ ਦੇ ਕੇ ਜਾਂਦੀ ਰੋਟੀ ਪਾਣੀ, ਉਹਨੂੰ ਸੈੱਟ ਵੈਟ ਕਰਦੇ ਹੋਏ, ਕਿਉਂਕਿ ਇਹ ਵੀ ਲੰਗਰ 'ਚ ਪਾ ਕੇ ਸਾਰੀ ਸੰਗਤ ਨੂੰ ਵਰਤਾਇਆ ਜਾਊਗਾ। ਤੇ ਲਓ ਜੀ, ਇੱਧਰ ਪੂਰੀਆਂ ਦਾ ਕੰਮ ਚੱਲ ਪਿਆ, ਪੂਰੀਆਂ ਪਾਤੀਆਂ ਹਲਵਾਈ ਸਾਹਿਬ ਨੇ ਵਿੱਚ, ਤੁਹਾਨੂੰ ਦਿਖਾਵਾਂਗੇ ਸਾਰੀਆਂ ਵੀ ਆਪਾਂ ਕਿਵੇਂ ਬਣਨਗੀਆਂ ਪੂਰੀਆਂ। ਦੇਖੋ ਇਸ ਤਰੀਕੇ ਨਾਲ ਭਾਈ ਘਿਓ ਗਰਮ ਕਰਕੇ ਪਹਿਲਾਂ ਪੂਰੀ ਛੱਡਤੀ ਵਿੱਚ ਤੇ ਨਾਲ ਦੀਆਂ ਪੂਰੀ ਤਿਆਰ ਹੋਈ ਜਾਂਦੀ ਆ। ਬਣੇ ਰਹੋ ਨਾਲ ਦੀਆਂ, ਵੀਡੀਓ ਸ਼ੇਅਰ ਜ਼ਰੂਰ ਕਰੀ ਚੱਲਿਓ, ਸ਼ੇਅਰ ਵਾਲਾ ਕੰਮ ਖਿੱਚਦਾ ਕਰੋ ਮਾੜਾ ਜਿਹਾ, ਤੇ ਚੈਨਲ ਸਬਸਕ੍ਰਾਈਬ ਵੀ ਕਰੀ ਜਾਇਆ ਕਰੋ ਨਾਲ ਦੀ ਨਾਲ। ਤੁਹਾਡੇ ਵਾਸਤੇ ਘੈਂਟ ਤੋਂ ਘੈਂਟ ਬਲੌਗ ਆਪਾਂ ਲੈ ਕੇ ਆਉਂਦੇ ਰਹਾਂਗੇ ਤੇ ਆ ਵੀ ਰਹੇ ਹਾਂ, ਹੋਰ ਵੀ ਕੋਸ਼ਿਸ਼ ਕਰਾਂਗੇ ਵਧੀਆ ਬਣਾਉਣ ਦੀ। ਲਓ ਜੀ, ਪੂਰੀਆਂ ਜਾ ਜਾ ਚੁੱਕੀਆਂ ਨੇ। ਲੈ ਭਾਈ ਦੇ ਤਾਂ ਦਾਬਾ ਜਿਹਾ ਥੋੜ੍ਹਾ ਜਿਹਾ, ਤੇ ਹੁਣ ਦੇ ਕੇ ਬਟਾ ਕੇ ਪਾਸਾ ਬਸ, ਕਿਉਂਕਿ ਘਿਓ ਪੂਰਾ ਗਰਮ ਹੈ ਜੀ। ਲੇਟ ਥੋੜ੍ਹਾ ਜਿਹਾ ਕੰਮ ਹੋ ਗਿਆ ਸੀਗਾ, ਉਹ ਦਸ ਵਜੇ ਲੰਗਰ ਚਲਾਉਣਾ, ਕਮੇਟੀ ਦਾ ਫੈਸਲਾ ਜੀ, ਦਸ ਵਜੇ ਲੰਗਰ ਸਟਾਰਟ ਕਰ ਦਾਂਗੇ। ਇਸ ਲਈ ਘਿਓ ਫੁੱਲ ਗਰਮ ਕਰਕੇ ਪੂਰੀਆਂ ਗਦਾ ਗਦ ਕੱਢੀਆਂ ਜਾ ਰਹੀਆਂ ਨੇ, ਤੁਸੀਂ ਦੇਖ ਹੀ ਰਹੇ ਹੋ। ਕਿਹਨੂੰ ਕਿਹਨੂੰ ਪਸੰਦ ਨੇ ਪੂਰੀਆਂ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਹੜਾ ਪੂਰੀਆਂ ਖਾਣੀਆਂ ਪਸੰਦ ਕਰਦਾ। ਮੈਨੂੰ ਵੀ ਵਧੀਆ ਲੱਗਦੀਆਂ ਨੇ, ਖੈਰ ਖਾ ਕੇ ਬਾਅਦ 'ਚ ਔਖੇ ਹੋਈਏ ਪਰ ਖਾ ਜ਼ਰੂਰ ਜਾਂਦੇ ਹਾਂ ਉਦੋਂ। ਲਓ ਜੀ, ਪੂਰੀ ਤਿਆਰ ਹੋ ਚੁੱਕੀ ਹੈ, ਬਸ ਹੁਣ ਹਲਵਾਈ ਸਾਹਿਬ ਕੱਢਣਗੇ ਬਾਹਰ ਹੀ ਪੂਰੀਆਂ, ਤੁਹਾਨੂੰ ਦਿਖਾਵਾਂਗੇ ਉਹ ਵੀ। ਘਿਓ ਫੁੱਲ ਗਰਮ ਹੈ, ਸੇਕਾ ਤਾਂ ਹੀ ਫੁੱਲ ਲੱਗ ਰਿਹਾ, ਦੇਖੋ ਲਾਲ ਹੋ ਗਈਆਂ ਪੂਰੀਆਂ। ਤੇ ਲਓ ਜੀ, ਹੁਣ ਕੱਢੀਆਂ ਜਾਣਗੀਆਂ ਪੂਰੀਆਂ ਬਾਹਰ। ਤਿਆਰ ਬਿਆਰ ਹੋ ਚੁੱਕਿਆ ਕੰਮ, ਵੱਡੇ ਲੈਵਲ 'ਤੇ ਕੰਮ ਹੁੰਦਾ ਕਿਉਂਕਿ ਸਾਰੇ ਪਿੰਡ ਨੇ ਪਹੁੰਚਣਾ ਹੁੰਦਾ, ਲੰਗਰ ਤੁਹਾਨੂੰ ਪਤਾ ਹੀ ਹੈ ਵੱਡੇ ਲੈਵਲ 'ਤੇ ਚੱਲਦੇ ਹੁੰਦੇ ਨੇ। ਲਓ ਜੀ, ਪੂਰੀਆਂ ਦਾ ਕੰਮ ਹੋ ਗਿਆ ਰੈਡੀ, ਤੁਹਾਨੂੰ ਇਹਨਾਂ ਦਾ ਦਿਖਾਤਾ, ਬਾਕੀ ਚੱਲੀ ਜਾਣਗੀਆਂ ਹਜੇ। ਤੇ ਨਾਲ ਦੀ ਨਾਲ ਆਪਾਂ ਇੱਧਰ ਕੰਜਕ ਪੂਜਨ ਹੋਣ ਲੱਗ ਗਿਆ, ਕੰਜਕਾਂ ਨੂੰ ਰੋਟੀ ਖਵਾਈ ਜਾਊਗੀ ਸਾਰੀਆਂ ਨੂੰ, ਕੁੜੀਆਂ ਨੂੰ, ਬੱਚਿਆਂ ਨੂੰ।
ਛੋਟੀਆਂ ਬੱਚੀਆਂ ਨੂੰ। ਲਓ ਜੀ, ਸੇਵਾਦਾਰ ਤੇ ਕਮੇਟੀ ਦੇ ਮੈਂਬਰ ਕੰਚਨ ਪੂਜਨ ਕਰਦੇ ਹੋਏ, ਦੇਵੀਆਂ ਨੂੰ ਰੋਟੀ ਖਵਾਉਂਦੇ ਹੋਏ ਸਾਰੇ ਸੇਵਾਦਾਰ ਪਹੁੰਚੇ ਹੋਏ ਨੇ। ਪੰਡਤ ਜੀ ਆਪ ਲੱਗੇ ਹੋਏ ਨੇ ਨਾਲ ਤੇ ਸੇਵਾਦਾਰ ਨੇ ਸਾਰੇ ਨਾਲ, ਕਮੇਟੀ ਮੈਂਬਰ ਸਾਰੇ ਲੱਗ ਕੇ। ਲਓ ਜੀ, ਡਾਕਟਰ ਰਾਮ ਕੁਮਾਰ ਦੇ ਨਾਲ ਹਿਸਾਬ ਕਿਤਾਬ ਜੀ ਜਿਹੜਾ ਕੋਈ ਦੇ ਕੇ ਜਾਂਦਾ ਦਰਸ਼ਨਾ, ਉਹ ਵੀ ਲਿਖਣਾ ਪੈਂਦਾ ਵੀ ਜ਼ਰੂਰੀ ਹੈ। ਦੇਖੀ ਚੱਲਿਓ ਆਪਣਾ ਬਲੌਗ ਤੇ ਨਾਲ ਸ਼ੇਅਰ ਕਰੀ ਚੱਲਿਓ ਤੇ ਕਮੈਂਟ ਵੀ ਕਰਦਿਆ ਕਰੋ ਪਿਆਰਾ ਜਿਹਾ। ਲਓ ਜੀ, ਹੁਣ ਛਕ ਲਈ ਪ੍ਰਸ਼ਾਦੇ ਬੱਚ ਦੇਵੀਆਂ ਨੇ ਤੇ ਹੁਣ ਭਾਂਡੇ ਪਈ ਸੇਵਾਦਾਰ ਚੱਕਦੇ ਹੋਏ ਲੱਗੇ ਹੋਏ ਨੇ। ਸੋਨੂ ਹੋਰੀ, ਲਾਡੀ ਹੋਰੀ, ਆਪਣੇ ਸਾਰੇ ਮਨਪ੍ਰੀਤੇ ਹੋਰੀ ਸੇਵਾ ਕਰਨ, ਗੋਰੇ ਹੋਰੀ ਸਾਰੇ ਪਹੁੰਚੇ ਹੋਏ ਨੇ। ਤੇ ਨਾਲ ਦੀ ਨਾਲ ਭਾਈ ਚਲੋ ਹੁਣ ਸੇਵਾਦਾਰਾਂ ਵੱਲੋਂ ਭਾਈ ਜੋ ਕਮੇਟੀ ਵੱਲੋਂ ਬੱਚਿਆਂ ਵਾਸਤੇ ਕਾਪੀਆਂ ਪੈੱਨ ਵੰਡੇ ਗਏ ਬੱਚਿਆਂ ਨੂੰ, ਜਾਂ ਕੋਈ ਛੋਟੇ ਬੱਚੇ ਨੇ ਪੜ੍ਹਦੇ ਨੇ ਕੁੜੀਆਂ, ਕੰਮ ਆ ਸਕਣ ਇਹਨਾਂ ਦੇ, ਨਾ ਕੰਮ ਦੀ ਚੀਜ਼ ਜ਼ਰੂਰੀ ਹੁੰਦੀ ਹੈ। ਇੱਕ ਕਾਪੀ, ਇੱਕ ਪੈੱਨ ਤੇ ਨਾਲ ਭਾਈ ਦਸ ਦਸ ਰੁਪਈਏ ਜੋ ਕਿ ਡਾਕਟਰ ਰਾਮ ਕੁਮਾਰ ਜੀ ਦੇਣਗੇ ਬੱਚਿਆਂ ਨੂੰ ਸਾਰਿਆਂ ਨੂੰ। ਜ਼ਰੂਰੀ ਹੁੰਦਾ ਨਾ ਕੰਚਨ ਪੂਜਨ ਭਾਈ ਹੁੰਦਾ ਪਹਿਲਾਂ ਜ਼ਰੂਰੀ ਹੈ, ਫਿਰ ਤੋਂ ਬਾਅਦ ਬਸ ਲੰਗਰ ਸਟਾਰਟ ਹੋਊਗਾ ਨਾਲ ਦੀ ਨਾਲ। ਕੰਚਨ ਪੂਜਨ ਤੋਂ ਬਾਅਦ ਸਾਰਿਆਂ ਨੂੰ ਇੱਕ ਕਾਪੀ, ਇੱਕ ਪੈੱਨ ਤੇ ਨਾਲ ਦਸ ਹਜ਼ਾਰ ਰੁਪਈਏ ਦਾ ਮੱਥਾ ਟੇਕਿਆ ਗਿਆ ਸਾਰੇ ਬੱਚਿਆਂ ਨੂੰ। ਜਿੰਨੇ ਵੀ ਹੈਗੇ ਸੀ ਭਾਈ ਸਾਰੇ ਆ ਗਏ ਸੀਗੇ, ਸਭ ਨੂੰ ਦਿੱਤਾ ਜਿੰਨੇ ਬਹਿ ਗਏ ਸੀ। ਕਿ ਛੋਟੀਆਂ ਕੁੜੀਆਂ ਜਿੰਨੇ ਕੁਆਰੀਆਂ ਕੁੜੀਆਂ ਹੁੰਦੀਆਂ ਜਾਂ ਛੋਟੀਆਂ ਬਹਿੰਦੀਆਂ ਨੇ, ਚਲੋ ਵੱਡਾ ਤਾਂ ਬੱਚਾ ਸੰਗ ਜਾਂਦਾ। ਲਓ ਜੀ, ਲੰਗਰ ਸਟਾਰਟ ਹੈ, ਲੰਗਰ ਸਟਾਰਟ ਕਰ ਚੁੱਕੇ ਹਾਂ ਤੇ ਸੇਵਾ ਦਾ ਆਪ ਨਾਲ ਲੱਗ ਰਹੇ ਨੇ ਸੇਵਾ ਕਰਨ। ਤੇ ਮਾਈਆਂ ਭਾਈ ਜੋ ਪੂਰੀਆਂ ਵੇਲਦੀਆਂ ਨੇ, ਸਾਰੀਆਂ ਮਾਈਆਂ ਲੱਗੀਆਂ ਹੋਈਆਂ ਨੇ ਪੂਰੀਆਂ ਵੇਲਣ। ਗਰਮੀ ਬਹੁਤ ਹੈ ਤਾਂ ਵੀ ਸਾਰੇ ਲੱਗੇ ਹੋਏ ਨੇ ਪੂਰੀਆਂ ਦੀ ਸੇਵਾ ਕਰਨ। ਤੇ ਨਾਲ ਕੜਾਹੀ ਆਪਣਾ ਸੰਦੀਪ ਸਾਊਂਡ ਭਰਾ ਆ ਗਿਆ ਆਪਣਾ ਭਾਈ ਪੱਖੇ ਲੈ ਕੇ, ਗਰਮੀ ਕਰਕੇ ਪੱਖੇ ਲਵਾਏ ਗਏ। ਇੱਧਰ ਹਲਵਾਈ ਹੋਰੀ ਲੱਗੇ ਹੋਏ ਨੇ ਖੀਰ ਬਣਾਉਣ ਨਾਲ ਦੀ ਨਾਲ। ਪਹਿਲਾਂ ਕੜਾਹ ਕੱਢ ਤੱਕ ਹੋਰ ਕੱਢਿਆ ਜਾ ਰਿਹਾ, ਪੂਰੀਆਂ ਪ੍ਰਸ਼ਾਦ ਸਾਰਾ ਕੰਮ ਚੱਲ ਰਿਹਾ ਨਾਲ ਦੀ ਨਾਲ। ਤੇ ਭਾਈ ਦਿਖਾਵਾਂਗੇ ਤੁਹਾਨੂੰ, ਅੱਗੇ ਬਣੇ ਰਹੋ। ਲਓ ਜੀ, ਆਹ ਭਰਾ ਹੈ ਆਪਣਾ ਮਨਪ੍ਰੀਤ, ਬਹੁਤ ਵਧੀਆ ਸੇਵਾ ਕਰਦਾ ਹੋਇਆ, ਕਿਉਂਕਿ ਭਰਾ ਦੇ ਐਕਸੀਡੈਂਟ ਵਿੱਚ ਕੋਈ ਹੋਇਆ ਸੀ ਚਾਂਸ, ਦੋਨੇ ਹੱਥ ਕੱਟੇ ਗਏ ਸੀਗੇ ਤੇ ਇਸ ਕਰਕੇ ਭਰਾ ਮਨਪ੍ਰੀਤ ਆਪਣਾ ਰੋਟੀ ਖਵਾਉਂਦਾ ਹੋਇਆ। ਇਹ ਬਹੁਤ ਵੱਡੀ ਸੇਵਾ ਭਾਈ ਉਹਨਾਂ ਵਿਚਾਰੇ ਨੂੰ ਔਖਾ ਰੋਟੀ ਪਾਣੀ ਖਾਣ ਦਾ, ਚਲੋ ਰਲ ਮਿਲ ਕੇ ਚੱਲਦਾ ਰਹਿੰਦਾ ਕੰਮ। ਇੱਧਰ ਭਾਂਡੇ ਵਾਲੇ ਭਰਾ ਆਪਣੇ ਜੈਲੀ ਹੋਰੀ ਸਾਰੇ ਭਾਂਡੇ ਸੇਵਾ ਕਰਦੇ ਹੋਏ, ਤੇਜੇ ਹੋਰੀ ਤੇ ਨਾਲ ਸੇਵਾਦਾਰ ਭਾਈ ਲੰਗਰ ਵਰਤਾ ਰਹੇ, ਲੰਗਰ ਚੱਲ ਰਿਹਾ, ਸੰਗਤ ਆਈ ਜਾਊ, ਸਾਰਾ ਦਿਨ ਹੀ ਚੱਲਦਾ ਰਹਿੰਦਾ ਕੰਮ। ਦੇਖ ਰਹੇ ਹੋ ਤੁਸੀਂ। ਲਓ ਜੀ, ਹੁਣ ਆਪਣੀ ਵਾਰੀ ਆ ਗਈ, ਆਪਾਂ ਵੀ ਛਕਾਂਗੇ ਲੰਗਰ।
ਕਿਉਂਕਿ ਫਿਰ ਮੈਂ ਦੁਕਾਨ ਤੇ ਵਾਪਸ ਜਾਣਾ, ਕੰਮ ਕਰਦਾ ਟਾਈਮ, ਫਿਰ ਮੈਂ ਸਕੂਲ ਛੁੱਟੀ ਹੋ ਜਾਂਦੀ ਹੈ ਨਾ, ਕੰਮ ਕਰ ਕਰੀ ਨੇ। ਤੇ ਦੇਖੋ ਜੀ, ਹੁਣ ਆਪਾਂ ਚੱਲੇ ਵਾਪਸ।
ਲਓ ਜੀ ਦੋਸਤੋ, ਆਪਾਂ ਮੰਦਿਰ ਵਿੱਚੋਂ ਵਾਪਸ ਆ ਚੁੱਕੇ ਹਾਂ ਜੀ। ਬਹੁਤ ਵਧੀਆ ਰਿਹਾ, ਸੇਵਾ ਕਰ ਲਈ ਨਾਲੇ ਤਾਂ ਹਨਾ, ਲੰਗਰ ਪਾਣੀ ਛਕਿਆ ਏ। ਬਹੁਤ ਸੋਹਣਾ ਸਿਸਟਮ ਬਣਾਇਆ ਹੋਇਆ ਸੀਗਾ ਲੰਗਰ ਪਾਣੀ ਦਾ। ਸਾਰਾ ਆਪਣੇ ਬਲੌਗ ਤਿਆਰ ਕਰਿਆ ਮਾਤਾ ਨੈਣਾ ਦੇਵੀ ਮੰਦਿਰ ਵਿੱਚ। ਜਿਵੇਂ ਦੱਸਿਆ ਤੁਹਾਨੂੰ ਆਪਾਂ, ਨਵਰਾਤਰਿਆਂ ਦੀ ਅਸ਼ਟਮੀ ਦਾ ਦਿਹਾੜਾ ਮਨਾਇਆ ਗਿਆ ਸੀ ਅੱਜ। ਬਹੁਤ ਵਧੀਆ ਲੰਗਰ ਤਿਆਰ ਕੀਤਾ ਗਿਆ, ਛੋਲੇ ਪੂਰੀਆਂ, ਖੀਰ, ਪ੍ਰਸ਼ਾਦ, ਤੇ ਸਾਰੇ ਪਿੰਡ ਨੇ ਲੰਗਰ ਛਕ ਵੀ ਛਕਿਆ, ਛਕ ਵੀ ਰਹੇ ਨੇ ਅਜੇ। ਚਲੋ ਮੈਂ ਆ ਗਿਆ ਸੀਗਾ, ਕਿਉਂ ਦੁਕਾਨਦਾਰੀ ਕਰਕੇ ਥੋੜ੍ਹਾ ਕੰਮ ਕਰਦਾ ਔਖਾ ਹੋ ਜਾਂਦਾ। ਤੇ ਸੇਵਾ ਵੀ ਕਰੀ ਭਾਈ, ਸਾਰਾ ਵਧੀਆ ਜਿੰਨਾ ਹੋ ਸਕੇ ਕਰਕੇ ਆਇਆ ਸੇਵਾ। ਤੇ ਆਪਣਾ ਸਾਰਾ ਬਲੌਗ ਜ਼ਰੂਰ ਦੇਖਿਓ, ਬਲੌਗ ਨੂੰ ਸ਼ੇਅਰ ਵੀ ਕਰਿਓ, ਲਾਈਕ ਕਮੈਂਟ ਵੀ ਕਰਿਆ ਕਰੋ ਹਨਾ, ਦੱਸਿਆ ਕਰੋ ਆਪਣੇ ਬਲੌਗ ਤੁਹਾਨੂੰ ਕਿਵੇਂ ਲੱਗਦੇ ਨੇ, ਅਤੇ ਅੱਗੇ ਸ਼ੇਅਰ ਕਰਕੇ ਬਲੌਗ ਨੂੰ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਧੰਨਵਾਦ ਜੀ, ਮਿਲਾਂਗੇ ਤੁਹਾਨੂੰ ਅਗਲੇ ਨਵੇਂ ਬਲੌਗ ਵਿੱਚ। ਧੰਨਵਾਦ ਸਾਰੇ ਭੈਣ ਭਰਾਵਾਂ ਦਾ।